ਮੰਮੀ ਜੀ ਕੀ ਕਰਨ ਡੇ ਜੇ?
ਅੱਛਾ ਨਹੀਂ ਮੈਂ ਥੋੜੇ ਬਹੁਤੇ ਭਾਂਡੇ ਮੈਂ ਕਿਹਾ ਲਾ ਹੀ ਦੇਵਾਂ ਸਾਫ਼ ਕੀਤੇ ਸੀ।
ਅੱਛਾ ਮੇਰੀ ਗੱਲ ਸੁਣੋ ਧਿਆਨ ਨਾਲ।
ਹਾਂ।
ਰਣਜੀਤ ਮੈਨੂੰ ਕਹਿ ਕੇ ਗਏ ਆ ਵੀ ਮੈਂ ਥੋੜੇ ਚਿਰ ਨੂੰ ਆਉਣਾ ਵਾ ਤੇ ਤੁਸੀਂ ਦੋਵੇਂ ਜਣੀਆਂ ਨਾ ਤਿਆਰ ਹੋ ਜਾਓ। ਤੇ ਉਹ ਬੁਟੀਕ ਦਾ ਮੰਮੀ ਸਮਾਨ ਸਮੂਨ ਨਹੀਂ ਲਿਆਉਣਾ ਆਪਾਂ?
ਅੱਛਾ।
ਸੂਟ ਸੂਟ ਉਹਨਾਂ ਨੇ ਕਹਿਤਾ ਨਾ ਦੁਕਾਨ ਵਾਲੇ ਨੂੰ, ਥੋਕ ਦੀ ਦੁਕਾਨ ਵਾਲੇ ਨੂੰ।
ਅੱਛਾ ਠੀਕ ਠੀਕ ਆ।
ਉੱਥੋਂ ਆਪਾਂ ਇਕੱਠੇ ਸੂਟ ਮੰਮੀ ਚੁੱਕਣ ਲੱਗੇ ਆ ਬੁਟੀਕ ਵਾਸਤੇ। ਨਾਲ ਹੀ ਇਹਨੇ ਮਾਲ ਉਹ ਰੱਖ ਲੈਣਾ ਸੂਟਾਂ ਦਾ ਤੇ ਨਾਲ ਸਟਿਚ ਕਰਨ ਵਾਲੇ ਸੂਟ ਰੱਖ ਲੈਣੇ ਆ।
ਅੱਛਾ ਅੱਛਾ।
ਮਸ਼ੀਨ ਦਾ ਵੀ ਉਹਨਾਂ ਨੇ ਪ੍ਰਬੰਧ ਸਾਰਾ ਕਰਤਾ ਵਾ। ਤੇ ਉੱਥੋਂ ਕਹਿੰਦੇ ਸੀ ਕਿ ਆਪਾਂ ਜਿਹੜਾ ਹੁੰਦਾ ਨੀ ਕੜੁੱਕਾ, ਆਂਦੇ ਕੜੁੱਕਾ ਕਰਾਂਗੇ, ਕਿਰਾਇਆ ਤੇ ਦੇਣਾ ਹੀ ਆ, ਨਾਲ ਹੀ ਮਸ਼ੀਨ ਰੱਖਾਂਗੇ ਤੇ ਨਾਲ ਹੀ ਸੂਟ ਸਾਰੇ ਪੈਕ ਕੀਤੇ ਰੱਖ ਕੇ ਤੇ ਮਹੂਰਤ ਕਰਾਂਗੇ ਕੱਲ।
ਠੀਕ ਹੈ। ਹੂੰ ਹੂੰ ਹੂੰ। ਆ ਵੀ ਘੇਰਾ ਲੈ ਆਵਾਂਗੇ। ਅੱਛਾ।
ਅੱਜ ਸਮਾਨ ਆਪਾਂ ਸਾਰਾ ਲੈ ਆਉਣਾ ਵਾ, ਭਾਵੇਂ ਘਰੇ ਰੱਖ ਲਈਏ ਤੇ ਭਾਵੇਂ ਸਿੱਧਾ ਦੁਕਾਨ 'ਚ ਹੀ ਰੱਖ ਲਈਏ।
ਠੀਕ ਠੀਕ। ਠੀਕ ਠੀਕ ਠੀਕ।
ਵੈਸੇ ਮੰਮੀ ਤੁਹਾਡੇ ਹਿਸਾਬ ਨਾਲ ਸਿੱਧਾ ਦੁਕਾਨ 'ਚ ਰੱਖਣਾ ਚਾਹੀਦਾ ਕਿ ਘਰ ਲਿਆਉਣਾ ਚਾਹੀਦਾ?
ਨਹੀਂ ਪੁੱਤ ਦੁਕਾਨ 'ਚ ਹੀ ਰੱਖਣਾ ਚਾਹੀਦਾ।
ਦੁਕਾਨ 'ਚ ਰੱਖਣਾ ਚਾਹੀਦਾ ਨਾ।
ਦੁਕਾਨ 'ਚ ਹੀ ਆ ਮੁੜ ਕੇ ਮੂਰਤ ਕਰਾ ਲੈਂਦਾ ਬੰਦਾ।
ਤੇ ਫਿਰ ਇਦਾਂ ਕਰੀਏ ਵੀ ਆਪਾਂ ਸਿੱਧਾ ਦੁਕਾਨ 'ਚ ਹੀ ਰੱਖ ਲਈਏ ਹਨਾ।
ਹਾਂ ਹਾਂ।
ਤੇ ਕੱਲ ਮੰਮੀ ਮੈਨੂੰ ਉੱਧਰ ਸਹੇਲੀ ਆਪਣੀ ਮਿਲੀ, ਉਹ ਕਹਿੰਦੀ ਵੀ ਇੱਧਰ ਤੁਸੀਂ ਜਿਹੜੀ ਦੁਕਾਨ ਲਈ ਆ ਨਾ, ਬਹੁਤ ਟਿਕਾਣੇ ਤੇ ਲਈ ਆ।
ਅੱਛਾ। ਵਾਧੂ ਚੱਲੂਗੀ।
ਆਂਦੀ ਵਾਧੂ ਗਾਹਕ ਆ ਇੱਧਰ, ਆਂਦੀ ਲਾਗੇ ਲਾਗੇ, ਆਂਦੀ ਪਿੰਡਾਂ ਦਾ ਬੜਾ ਗਾਹਕ ਆ।
ਅੱਛਾ ਅੱਛਾ।
ਆਂਦੀ ਕੋਈ ਚੱਜ ਦੀ ਉੱਥੇ ਬੁਟੀਕ ਨਹੀਂ ਹੈਗੀ, ਬੜੀ ਦੂਰ ਦੂਰ ਲੋਕ ਜਾਂਦੇ ਆ। ਤੇ ਕਹਿੰਦੀ ਵੀ ਜੇ ਵਧੀਆ ਸੂਟ ਸੀਊਂਗੀ ਨਾ, ਇਹਨੂੰ ਅੰਨੀ ਕਮਾਈ ਹੋਣੀ ਆ।
ਆਹੋ ਜੇ ਮਨ ਲਾ ਕੇ ਕਰੂਗੀ ਚੱਲ ਚੰਗਾ ਵਾ ਇਹਦੇ ਵੀ ਕਿਤੇ ਦਿਨ ਮੁੜ ਆਉਣਗੇ।
ਹਾਂ, ਜੇ ਮਨ ਲਾ ਕੇ ਕੰਮ ਕਰੂਗੀ ਨਾ ਤੇ ਇਹਨੂੰ ਫਿਰ ਘਾਟਾ ਕੋਈ ਨਹੀਂ ਹੈਗਾ।
ਫਿਰ ਤੇ ਵਾਧੂ। ਹਾਂ ਹਾਂ ਹਾਂ।
ਬਾਕੀ ਮੰਮੀ ਤੁਹਾਨੂੰ ਪਤਾ ਮਿਹਨਤਾਂ ਨੂੰ ਫਲ ਲੱਗਦੇ ਆ, ਜੇ ਮਿਹਨਤ ਕਰਾਂਗੇ ਤੇ ਫੇਰ ਹੀ ਆਪਾਂ ਨੂੰ ਮਿਲਣਾ ਵਾ, ਵਿਹਲੇ ਬਹਿ ਕੇ ਤੇ ਆਪਾਂ ਨੂੰ ਕੋਈ ਦੇਣ ਵਾਲਾ ਹੈ ਨਹੀਂ ਆ, ਹਨਾ।
ਬਸ। ਨਾ ਨਹੀਂ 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 ਹਾਂ ਹਾਂ।
ਤੇ ਮੈਂ ਇਹਨੂੰ ਕਹਿੰਨੀ ਆ ਵੀ ਤੂੰ ਤਿਆਰ ਹੋ ਜਾ ਤੇ ਆਪਾਂ ਚੱਲਦੇ ਆਂ। ਮੰਮੀ ਤੁਸੀਂ ਚੱਲੋਗੇ ਨਾਲ?
ਨਹੀਂ ਨਹੀਂ ਪੁੱਤ ਤੁਸੀਂ ਦੋਵੇਂ ਜਾਣੀਆਂ ਜਾਓ।
ਵੇਖ ਲਓ ਜੇ ਤੁਸੀਂ ਜਾਣਾ ਵਾ ਤੇ ਗੁਰਪ੍ਰੀਤ ਦਵਾ ਦਾ ਫੁਲਕੇ ਬਣਾ ਲੈਂਦੀ ਆ ਤੇ ਮੈਂ ਪੋਚੇ ਲਾ ਲੈਣੀ, ਆਪਾਂ ਤਿੰਨੇ ਚੱਲ ਜੰਨੇ ਆ।
ਨਹੀਂ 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 ਤੁਸੀਂ ਦੋਵੇਂ ਜਾਣੀਆਂ ਜਾਓ ਤੇ ਮੈਂ ਕੰਮ ਕਰ ਲੈਣੀ ਤੁਹਾਡੇ ਆਉਂਦਿਆਂ ਨੂੰ। ਕੋਈ ਨਹੀਂ ਮੈਂ ਸਵੇਰੇ ਚੱਲ ਜੂੰਗੀ ਜਦੋਂ ਮਹੂਰਤ ਹੋਊਗਾ ਨਾ ਉਦੋਂ ਪੁੱਤ ਮੈਂ ਆ ਜੂੰਗੀ ਮੈਂ ਆਪਣਾ ਘਰ ਦਾ ਵੀ ਸਾਂਭਾਂ ਨਾਲੇ ਘਰ ਵੀ ਤੇ ਕਿਸੇ ਨੇ ਰਹਿਣਾ ਹੀ ਆ। ਸਾਰੇ ਜਾਣੇ ਚੱਲ ਗਏ ਤੈਨੂੰ ਪਤਾ ਕਿਸ ਤਰ੍ਹਾਂ ਦਾ ਮਾਹੌਲ ਲਾਗੇ ਬੰਨੇ। ਤੁਸੀਂ ਜਾਓ।
ਮੰਮੀ ਇਹ ਕੋਈ ਪੁੱਛਣ ਵਾਲੀ ਗੱਲ ਆ ਕਿ ਦੱਸਣ ਵਾਲੀ ਗੱਲ ਆ?
ਹਾਂ।
ਜਦੋਂ ਮਹੂਰਤ ਆ ਉਦੋਂ ਤੇ ਤੁਸੀਂ ਜਾਓਗੇ ਜਾਓਗੇ, ਤੁਹਾਡੇ ਬਿਨਾਂ ਦੱਸ ਕਰਦੇ ਆ ਅਸੀਂ ਦੁਕਾਨ ਦਾ ਮਹੂਰਤ।
ਨਹੀਂ ਉਦੋਂ ਤਾਂ ਮੈਂ ਜਾਣਾ ਹੀ ਜਾਣਾ ਪੁੱਤ। ਆ ਨਹੀਂ ਨਹੀਂ ਜਾਓ ਜਾਓ ਤੁਸੀਂ ਲਿਆਓ।
ਸਵੇਰੇ ਆਪਾਂ ਸਾਰਿਆਂ ਨੇ ਟਾਈਮ ਨਾਲ ਤਿਆਰ ਹੋ ਜਾਣਾ ਵਾ ਤੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਦੁਕਾਨ 'ਚ, ਤੇ ਆਪਾਂ ਫੇਰ ਸਾਰਾ ਸਮਾਨ ਬਾਬੇ ਦੀ ਕਿਰਪਾ ਨਾਲ ਰੱਖਣਾ ਵਾ, ਇਹਦਾ ਕੰਮ ਕਾਜ ਐ ਬੁਲੰਦੀਆਂ ਤੇ ਚੱਲੇ। ਆਪਣਾ ਮੰਮੀ ਇਹ ਦੁਕਾਨ ਕਰਨ ਲੱਗ ਪੂਗੀ ਨਾ ਤੇ ਫਿਰ ਬਹੁਤਾ ਸੋਚੂਗੀ ਨਾ, ਜਿੱਦਾਂ ਭਾਜੀ ਬਾਰੇ ਵੀ ਸੋਚਦੀ ਰਹਿੰਦੀ 24 ਘੰਟੇ, ਐਵੇਂ ਆਪਣੀ ਜਾਨ ਨੂੰ ਕੋਈ ਰੋਗ ਲਾ ਲੂਗੀ।
ਹਾਂ ਹਾਂ। ਤੇ ਹੋਰ ਪਤਾ ਮੈਨੂੰ ਪੁੱਤ। ਹਾਂ ਹਾਂ ਹਾਂ।
ਰਣਜੀਤ ਮੈਨੂੰ ਕਹਿਣ ਡਏ ਸੀ ਵੀ ਆਹ ਪੈਸਿਆਂ ਦਾ ਮੈਂ ਕੋਈ ਹੋਰ ਕੰਮ ਕਰਨਾ ਸੀ, ਤੁਹਾਨੂੰ ਤੇ ਪਤਾ ਹੀ ਉਹਨਾਂ ਦਾ ਤੇ ਸੁਪਨਾ ਵਾ ਵੀ ਮੈਂ ਨਾਲ ਕੋਈ ਹੋਰ ਕੰਮ ਕਰਾਂ ਤੇ ਆਪਣਾ ਜਿਹੜਾ ਕੰਮ ਸਾਰਾ ਥੋੜਾ ਸਰਕਲ ਚੁੱਕਿਆ ਜਾਵੇ।
ਹਾਂ।
ਮੈਂ ਹੀ ਉਹਨਾਂ ਨੂੰ ਕਿਹਾ ਮੰਮੀ ਵੀ ਨਹੀਂ, ਪਹਿਲੇ ਆਹ ਕੰਮ ਕਰੋ, ਆਪਣੀ ਭੈਣ ਨੂੰ ਕਿਸੇ ਪਾਸੇ ਲਾਓ
ਓਏ ਇਹ ਕਿਤੇ ਦਲਿੱਦਰ ਮੁੱਕ ਜੇ ਨਾ ਇਹਦਾ ਵਿਚਾਰੀ ਦਾ ਤੇ ਸਾਰੇ ਕੰਮ ਤੂੰ ਕੋਈ ਨਹੀਂ ਫਿਕਰ ਨਾ ਕਰ ਸਵੇਰੇ ਆਪਾਂ ਸੁੱਖ ਤੇ ਉੱਠ ਕੇ ਨਾ ਰਲ ਮਿਲ ਕੇ ਸਾਰਾ ਕੰਮ ਕਰ ਲਾਂਗੇ ਤੇ ਫੇਰ ਆਪਾਂ ਜਾਵਾਂਗੇ ਮੂਹਰਤ ਤੇ।
ਬਸ। ਠੀਕ ਹੈ ਚਲੋ ਮੰਮੀ ਮੈਨੂੰ ਕਹਾਂ ਵੀ ਤੂੰ ਪਾਲਾ ਕੱਪੜੇ ਫਿਰ ਕੀ ਕਰਨ ਡਈ ਹੈ।
ਹੁਣ ਤੁਸੀਂ ਜਾਓ। ਜਾਓ ਜਾਓ। ਤਿਆਰ ਹੋ ਉਹਨੂੰ ਕਹਿ ਤੇ ਜਾਓ ਤੁਸੀਂ।
ਮੇਰਾ ਕੱਲ੍ਹ ਤੋਂ ਨਵਾਂ ਕੰਮ ਸ਼ੁਰੂ ਹੋ ਜਾਣਾ। ਮੇਰੀ ਆਪਣੀ ਦੁਕਾਨ ਹੋਵੇਗੀ। ਮੈਂ ਵੀ ਆਪਣੀ ਮਿਹਨਤ ਦੇ ਪੈਸੇ ਕਮਾਵਾਂਗੀ। ਕਿੰਨੀ ਚੰਗੀ ਹੈ ਮੇਰੀ ਭਾਬੀ ਜਿਹਨੇ ਮੈਨੂੰ ਪੈਰਾਂ 'ਤੇ ਸਟੈਂਡ ਕੀਤਾ ਹੈ। ਤੇ ਰੱਬ ਵਰਗਾ ਮੇਰਾ ਭਰਾ ਵੈ, ਕਿੰਨਾ ਸੋਚਦਾ ਮੇਰੇ ਬਾਰੇ। ਇਹੋ ਜਿਹੇ ਭਰਾ ਭਾਬੀ ਤੇ ਰੱਬ ਸਾਰਿਆਂ ਨੂੰ ਦੇਵੇ।
ਗੁਰਪ੍ਰੀਤ, ਕੀ ਕਰਨ ਡਈ ਆ?
ਹਾਂ ਭਾਬੀ, ਕੁਛ ਨਹੀਂ।
ਮੈਂ ਤੈਨੂੰ ਅੱਗੇ ਵੀ ਕਿਹਾ ਵਾ ਵੀ ਸੂਟ ਬਦਲ ਲਾ ਤੇ ਤੇਰਾ ਵੀਰ ਕਹਿ ਗਿਆ ਵਾ ਵੀ ਦੋਵੇਂ ਜਾਣੀਆਂ ਤਿਆਰ ਹੋ ਜੋ ਤੇ ਆਪਾਂ ਸਮਾਨ ਲੈਣ ਜਾਣਾ ਵਾ। ਉਹ ਆਖਣ ਡਿਆ ਵੀ ਘੜੁੱਕਾ ਕਰਕੇ ਇਕੱਠਾ ਹੀ ਸਮਾਨ ਲੈ ਆਈਏ, ਬਾਰ-ਬਾਰ ਜ਼ਰੂਰ ਕਿਰਾਇਆ ਦੇਣਾ ਵਾ।
ਆਹੋ ਇੱਕੋ ਵਾਰੀ ਲੈ ਆਉਂਦੇ ਆ ਹੋਰ ਕੀ, ਖਰਚਾ ਪਾਣੀ।
ਆਹੋ, ਤੇ ਸੂਟਾਂ ਵਾਲੀ ਵੀ ਆਖਣ ਡਈ ਆ ਵੀ ਸੂਟ ਚੁੱਕ ਕੇ ਲੈ ਜਾਓ ਤੇ ਮੁੜ ਕੇ ਮੇਰੇ ਘਰ ਵਾਲੇ ਨੇ ਬੜੇ ਚਿਰ ਬਾਅਦ ਬਾਹਰੋਂ ਆਉਣਾ ਵਾ।
ਹੂੰ।
ਤੇ ਆਂਦੀ ਫਿਰ ਮੈਂ ਤੁਹਾਨੂੰ ਪਤਾ ਟਾਈਮ ਵੀ ਚਾਹੀਦਾ ਵਾ।
ਭਾਬੀ ਕਰ ਲਾਂਗੀ ਨਾ ਮੈਂ ਇੰਨਾ ਸਾਰਾ ਕੰਮ ਸਾਂਭ ਲਵਾਂਗੀ ਨਾ ਇਕੱਲੀ ਫਿਰ ਵੀ।
ਲੈ ਗੁਰਪ੍ਰੀਤ, ਇਹ ਕਿਹੜੀ ਗੱਲ ਆ ਬਾਊ, ਜੇ ਸਾਂਭਣ ਤੇ ਆ ਗਈ ਤੇ ਤੂੰ ਸਾਂਭ ਹੀ ਲਏਂਗੀ। ਐਸਾ ਕਿਹੜਾ ਕੰਮ ਆ ਜਿਹੜਾ ਇਨਸਾਨ ਕੋ ਹੁੰਦਾ ਨਹੀਂ ਜੇ ਕਰਨ ਤੇ ਆ ਜੇ ਤੇ ਸਭ ਕੁਝ ਹੋ ਜਾਂਦਾ ਵਾ। ਜੇ ਉਸ ਪ੍ਰਮਾਤਮਾ ਦੀ ਕਿਰਪਾ ਹੋਵੇ ਨਾ, ਉਹ ਸਭ ਕੁਝ ਕਰ ਦਿੰਦਾ ਵਾ। ਤੂੰ ਟੈਨਸ਼ਨ ਨਾ ਲੈ। ਅੱਛਾ ਮੇਰੀ ਗੱਲ ਸੁਣ, ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਆ ਮਿੰਟ ਮਿੰਟ ਤੇ ਨਾ ਅੱਖਾਂ ਨਾ ਭਰਿਆ ਕਰ। ਵੇਖ, ਇੱਕ ਤੇਰੀ ਨਵੀਂ ਜ਼ਿੰਦਗੀ ਸ਼ੁਰੂ ਹੋਣ ਜਾਣ ਡਈ ਆ। ਤੂੰ ਚਾਹੁੰਦੀ ਆ ਨਾ ਕਿ ਤੇਰੇ ਬੱਚਿਆਂ ਨੂੰ ਸੁੱਖ ਮਿਲੇ, ਤੂੰ ਉਹਨਾਂ ਦੀ ਹਰ ਜ਼ਰੂਰਤ ਪੂਰੀ ਕਰ ਸਕੇ। ਜਿਹੜੀਆਂ ਜ਼ਰੂਰਤਾਂ ਪਿਓ ਕੋ ਨਹੀਂ ਨਾ ਪੂਰੀਆਂ ਹੋਈਆਂ, ਉਹ ਤੂੰ ਪੂਰੀਆਂ ਕਰਨੀਆਂ ਗੁਰਪ੍ਰੀਤ। ਵੇਖ, ਅੱਜ ਤੱਕ ਤੁਹਾਡੇ ਕੋਲ ਪੈਸਾ ਸੀ ਠੱਗੀਆਂ ਠੋਰੀਆਂ ਦਾ, ਹੁਣ ਤੂੰ ਪੈਸਾ ਕਮਾਉਣਾ ਮਿਹਨਤ ਦੀ ਕਮਾਈ ਦਾ, ਠੀਕ ਹੈ? ਤੈਨੂੰ ਕਿਸੇ ਦਾ ਮਿਹਣਾ ਨਹੀਂ, ਕਿਸੇ ਦੀ ਗਾਲ ਨਹੀਂ ਤੇ ਕੋਈ ਡਰ ਨਹੀਂ। ਇਸ ਕਰਕੇ ਆਪਾਂ ਸਮਾਨ ਚੁੱਕੀਏ ਤੇ ਸਵੇਰੇ ਬਾਬਾ ਜੀ ਦੀ ਕਿਰਪਾ ਨਾਲ ਹੋਣਾ ਪਾਠ ਦੁਕਾਨ 'ਚ। ਤੇ ਮੰਮੀ ਜੀ ਕਹਿੰਦੇ ਵੀ ਮੈਂ ਸਵੇਰੇ ਜਾਊਂਗੀ ਤੇ ਤੁਸੀਂ ਸਮਾਨ ਸਾਰਾ ਤਿੰਨੇ ਜਾਣੇ ਜਾਓ ਤੇ ਲੈ ਆਓ, ਠੀਕ ਆ?
ਚਲੋ ਵਧੀਆ ਆਪਾਂ ਸੈੱਟ ਕਰ ਆਉਂਦੇ ਨਾ ਸਮਾਨ ਹਨਾ।
ਹਾਂ।
ਫਿਰ ਕੱਲ੍ਹ ਤੋਂ ਨਵੀਂ ਸ਼ੁਰੂਆਤ ਹੋਏਗੀ ਮੇਰੀ ਜ਼ਿੰਦਗੀ ਦੀ।
ਬਸ ਗੁਰਪ੍ਰੀਤ, ਮੈਂ ਤੈਨੂੰ ਖੁਸ਼ ਵੇਖਣਾ ਚਾਹੁੰਦੀ ਆ।
ਮੈਂ ਬਹੁਤ ਉਹ ਉਹ ਵੀ ਤੁਹਾਡੇ ਕਰਕੇ ਹੀ ਆ ਭਾਬੀ, ਜੋ ਵੀ ਹੋਇਆ ਮੇਰੀ ਲਾਈਫ 'ਚ ਚੰਗਾ ਤੁਹਾਡੇ ਕਰਕੇ ਹੀ ਹੁੰਦਾ ਪਿਆ।
ਬਾਕੀ ਬੱਚਿਆਂ ਨੂੰ
ਪਹਿਲੇ ਜੋ ਹਾਲਾਤਾਂ 'ਚ ਮੈਂ ਰਹਿੰਦੀ ਵੀ ਸੀ ਨਾ, ਮੈਨੂੰ ਪਤਾ ਹੈ ਜੋ ਮੇਰੇ ਦਿਲ 'ਤੇ ਬੀਤਦੀ ਸੀ। ਮੈਂ ਕਦੀ ਵੀ ਆਪਣਾ ਦੁੱਖ ਨਹੀਂ ਦੱਸਦੀ ਸਾਂ, ਪਰ ਤੁਹਾਨੂੰ ਦੱਸ ਕੇ ਨਾ ਦੁੱਖ ਉਹਦਾ ਤੁਸੀਂ ਹੱਲ ਹੀ ਕੱਢਿਆ। ਨਹੀਂ ਤੇ ਕਈ ਭਾਬੀਆਂ ਮਜ਼ਾਕ ਬਣਾਉਂਦੀਆਂ, ਤਾਨੇ ਦਿੰਦੀਆਂ, ਤੁਸੀਂ ਫਿਰ ਵੀ ਵੇਖੋ ਹੱਲ ਕੱਢਿਆ, ਮੈਨੂੰ ਆਪਣੇ ਪੈਰਾਂ 'ਤੇ ਸਟੈਂਡ ਕੀਤਾ। ਕੋਈ ਭਾਬੀ ਨਹੀਂ ਇੰਜ ਕਰਦੀ। ਬਹੁ ਮੈਂ ਅਹਿਸਾਨ ਤੁਹਾਡਾ ਕਦੀ ਨਹੀਂ ਭੁੱਲਾਂਗੀ।
ਗੁਰਪ੍ਰੀਤ, ਅਸੀਂ ਏਦਾਂ ਦੇ ਨਹੀਂ ਸੀ।
ਤੁਸੀਂ ਮੇਰੇ ਬੱਚਿਆਂ ਨੂੰ ਰੋਟੀ ਦਿੱਤੀ ਹੈ, ਇਸ ਤੋਂ ਵੱਧ ਕੀ ਹੋਏਗਾ।
ਅਸੀਂ ਵੀ ਜੋ ਕੁਝ ਕੀਤਾ ਆ ਨਾ, ਉਹ ਸਾਡੇ ਕੋ ਵੀ ਚਲੋ ਤੇਰੀ ਕੰਡੀਸ਼ਨ ਵੇਖ ਕੇ ਹੋਇਆ ਵਾ। ਸਾਨੂੰ ਪਤਾ ਸੀ ਕਿ ਤੂੰ ਮਿਹਨਤ ਵਾਲੇ ਪਾਸੇ ਨਹੀਂ ਆਉਂਦੀ, ਤੂੰ ਠੱਗੀਆਂ ਠੋਰੀਆਂ ਵਾਲੇ ਪਾਸੇ ਆ। ਅਸੀਂ ਅੱਜ ਤੱਕ ਜੋ ਵੀ ਤੈਨੂੰ ਗਲਤ ਕਿਹਾ ਵਾ ਨਾ, ਉਹ ਸਾਡਾ ਹੱਕ ਬਣਦਾ ਹੀ ਕਹਿਣ ਦਾ, ਤੈਨੂੰ ਸਮਝਾਉਣ ਦਾ ਤੇ ਤੈਨੂੰ ਗਲਤ ਰਾਹ ਤੋਂ ਰੋਕਣ ਦਾ। ਵੇਖ, ਮੰਮੀ ਜੀ ਵੀ ਇਹ ਨਹੀਂ ਚਾਹੁੰਦੇ ਕਿ ਤੂੰ ਗਲਤ ਰਾਹ ਤੇ ਤੁਰਦੀ ਜਾਵੇਂ, ਤੇ ਨਾ ਤੇਰਾ ਭਰਾ ਤੇ ਨਾ ਮੈਂ। ਤੈਨੂੰ ਪਤਾ, ਇੱਕ ਵਾਰੀ ਮੈਂ ਗਲਤ ਰਾਹ ਤੇ ਤੁਰੀ ਸੀ ਤੇ ਤੇਰਾ ਭਰਾ ਮੈਨੂੰ ਮਾਰਨ ਤੱਕ ਗਿਆ ਸੀ। ਇੱਥੋਂ ਤੱਕ ਮੇਰੀ ਭੈਣ ਨੂੰ ਸੱਦ ਕੇ ਕਹਿੰਦਾ ਸੀ, ਬਾਹੋਂ ਫੜ ਤੇ ਲੈ ਜਾ ਇਹਨੂੰ ਇੱਥੋਂ, ਮੈਂ ਨਹੀਂ ਰੱਖਣੀ। ਫਿਰ ਉਹ ਆਪਣੀ ਭੈਣ ਨੂੰ ਇਦਾਂ ਕਿੱਦਾਂ ਬਰਦਾਸ਼ਤ ਕਰ ਸਕਦਾ ਵਾ?
ਆ ਤੇ ਚੰਗਾ ਹੋਇਆ ਕਿ ਤੂੰ ਇੰਨਾ ਚਿਰ ਦੱਸਿਆ ਨਹੀਂ ਆ, ਨਹੀਂ ਤੇ ਇਹਨੇ ਤੇ ਉਦੋਂ ਦਾ ਹੀ ਤੁਹਾਡਾ ਤਲਾਕ ਕਰਵਾ ਦੇਣਾ ਸੀ। ਪਰ ਇਹ ਆ ਵੀ ਕਿਸੇ ਹੱਦ ਤੱਕ ਮੈਂ ਸੋਚਦੀ ਆ ਵੀ ਆ ਵੀ ਜ਼ਿੰਦਗੀ ਤੇਰੀ ਐਵੇਂ ਹੀ ਗਈ ਇੰਨਾ ਚਿਰ। ਉਦੋਂ ਦਾ ਤੂੰ ਆਪਣਾ ਕੋਈ ਕੰਮ ਕਾਰ ਸੈੱਟ ਕੀਤਾ ਹੋਣਾ ਸੀ।
ਹਾਂ।
ਮੇਰੇ ਹਿਸਾਬ ਨਾਲ ਤੈਨੂੰ ਉਦੋਂ ਦਾ ਹੀ ਦੱਸ ਦੇਣਾ ਚਾਹੀਦਾ ਸੀ ਸਾਨੂੰ।
ਇਹੀਓ ਗਲਤੀ ਹੋ ਗਈ ਜਦੋਂ ਮੇਰੇ ਤੇ ਇਹ ਇਲਜ਼ਾਮ ਲੱਗੇ ਵੀ ਉਦੋਂ ਵੀ ਆਪਣਾ ਮੈਂ ਮੂੰਹ ਨਹੀਂ ਖੋਲ੍ਹਿਆ ਬਰਦਾਸ਼ਤ ਕਰਦੀ ਰਹੀ। ਉਹ ਕਹਿੰਦੇ ਨਾ ਇੱਕ ਦਿਨ ਘੜਾ ਭਰ ਜਾਂਦਾ ਹੈ, ਉਸ ਦਿਨ ਘੜਾ ਭਰ ਗਿਆ ਸੀ ਤਾਂ ਮੈਂ ਤੁਹਾਨੂੰ ਸਾਰਾ ਕੁਝ ਆਪਣੇ ਦਿਲ ਦਾ ਹਾਲ ਦੱਸਤਾ। ਪਰ ਮੈਨੂੰ ਲੱਗਦਾ ਨਹੀਂ ਇਹ ਬੰਦਾ ਸੁਧਰ ਜਾਏਗਾ।
ਬਸ ਸ਼ਦੈਣੇ, ਹੁਣ ਥੋੜਾ ਚਿਰ ਖਲੋ ਜਾ। ਆ ਬੱਚਿਆਂ ਨੂੰ ਇੰਨੀ ਗੱਲ ਕਹੀਂ ਵੀ ਅਜੇ ਨਾ ਇੱਥੇ ਆਉਣ, ਆ ਦੋ ਤਿੰਨਾਂ ਮਹੀਨਿਆਂ ਨੂੰ ਆਉਣ, ਵੇਖੀ ਤੇਰੀ ਦੁਕਾਨ 'ਚ ਕਿੰਨੇ ਰੱਬ ਨੇ ਭਾਗ ਲਾਉਣੇ ਆ।
ਹਾਂ।
ਤੂੰ ਆਪਣੀਆਂ ਜ਼ਰੂਰਤਾਂ ਸਾਰੀਆਂ ਪੂਰੀਆਂ ਕਰ ਲੈਣੀਆਂ, ਆਪਣੇ ਬੱਚਿਆਂ ਨੂੰ ਜੋ ਮਰਜ਼ੀ ਲੈ ਕੇ ਦਵੀਂ ਫਿਰ, ਠੀਕ ਹੈ?
ਮੈਂ ਵੀ ਆਪਣੇ ਬੱਚੇ ਨੂੰ ਚੰਗੇ ਕੱਪੜੇ ਪਵਾਵਾਂਗੀ, ਚੰਗਾ ਖਾਣਾ ਖਵਾਵਾਂਗੀ, ਸਭ ਕੁਛ।
ਹਾਂ, ਤੇ ਜਿਹੜੀ ਰਾਸ ਹੋਣੀ ਹੈ ਨਾ ਦੁਕਾਨ ਦੀ, ਉਹਦੇ ਚੋਂ ਕਮੇਟੀਆਂ ਪਾਉਣੀਆਂ ਆਪਾਂ, ਜੋੜਨੇ ਆ ਪੈਸੇ।
ਮੈਂ ਤੁਹਾਨੂੰ ਹੀ ਫੜਾਣੇ ਕਰਨੇ ਭਾਬੀ, ਮੈਂ ਆਪਣੇ ਕੋਲ ਨਹੀਂ ਰੱਖਣੇ।
ਹਾਂ,
ਮੈਂ ਨਹੀਂ ਚਾਹੁੰਦੀ ਕਿ ਮੈਂ ਇੱਧਰ ਉੱਧਰ ਖਰਚ ਕਰ ਦੇਵਾਂ ਪੈਸੇ।
ਚੱਲ ਜੇ ਮੈਨੂੰ ਦੇ ਦੇਂਗੀ ਤੇ ਹੋਰ ਕੀ ਚਾਹੀਦਾ ਸ਼ਦੈਣੇ।
ਆਹੋ ਮੈਂ ਮੈਂ ਕਮਾ ਕੇ ਨਾ ਤੁਹਾਨੂੰ ਹੀ ਫੜਾਣੇ ਕਰਨੇ, ਤੁਸੀਂ ਮੈਨੂੰ ਜੇਬ ਖਰਚੀ ਦੇਣਾ ਕਰਨਾ ਉਲਟਾ।
ਚੱਲ ਤੂੰ ਮੈਨੂੰ ਦੇ ਦਿਆ ਕਰੀ, ਤੈਨੂੰ ਵਿਸ਼ਵਾਸ ਆ ਮੇਰੇ ਤੇ, ਗੱਲ ਮੁੱਕ ਗਈ।
ਆਹੋ ਮੈਂ ਲੈ, ਆਪਣੇ ਤੋਂ ਵੀ ਵੱਧ ਤੁਹਾਡੇ ਤੇ ਵਿਸ਼ਵਾਸ ਹੈ।
ਚੱਲ ਆ ਚਲੀਏ, ਤੇ ਪਾਉਣੇ ਕੱਪੜੇ ਤੇ ਪਾ ਲਾ।
ਨਹੀਂ ਇਹੀਓ ਠੀਕ ਹੈ ਭਾਬੀ, ਮੈਂ ਚੇਂਜ ਕੀਤੇ ਹੀ।
ਮੈਂ ਪਰਸ ਫੜ ਲਾਂ। ਪਰਸ ਇੱਥੇ ਹੀ ਪਿਆ ਸੀ ਅੱਗੇ, ਮੈਂ ਥਰੈਡਿੰਗ ਜੀ ਕਰਾ ਕੇ ਆਈ, ਪਰਸ ਤੇ ਮੈਂ ਇੱਥੇ ਰੱਖਿਆ ਵਾ, ਕਿੱਥੇ ਚਲ ਗਿਆ ਵਾ?
ਸ਼ਮੀ ਕੀ ਲੱਭੀ ਨਹੀਂ ਹੈ?
ਹਾਂਜੀ ਬੋਲੋ। ਯਾਰ ਪਰਸ ਨਹੀਂ ਮੇਰਾ ਲੱਭਣ ਡਿਆ, ਪਤਾ ਨੀ ਕਿੱਥੇ ਆ।
ਮੇਰੀ ਗੱਲ ਸੁਣ ਪਰਸ ਪੁਰਸ ਨੂੰ ਬਾਅਦ ਚ ਲੱਭ ਲਈ।
ਕੀ ਹੋਇਆ?
ਛੇਤੀ ਕਰ। ਉੱਥੇ ਮਾਰਕੀਟ ਜਾਣਾ ਤੈਨੂੰ ਪਤਾ ਨਾ। ਉੱਥੇ ਮੈਂ ਖੋਕ ਵਾਲੀ ਨਾਲ ਮੈਡਮ ਨਾਲ ਗੱਲ ਕਰਕੇ ਆਇਆ ਵਾਂ।
ਆਹੋ
ਤੇ ਤੈਨੂੰ ਪਤਾ ਉਹਦੇ ਕੋਲ ਜਾਣਾ ਤੇ ਸਮਾਨ ਵਧੀਆ ਮਿਲ ਜਾਂਦਾ ਸਸਤਾ ਸੁਸਤਾ ਮਿਲ ਜੂਗਾ।
ਮੈਨੂੰ ਪਤਾ ਵਾ ਰਣਜੀਤ, ਮੈਂ ਤਾਂ ਹੀ ਕਾਹਲੀ ਕਰਨ ਡਈ ਆ ਦਵਾ ਦਵ ਵੀ ਉਹਨੇ ਚੱਲ ਜਾਣਾ।
ਹਾਂ।
ਉਹਨੇ ਮੈਨੂੰ ਵੀ ਫੋਨ ਕੀਤਾ ਵੀ ਦੀਦੀ ਮੇਰੇ ਘਰ ਵਾਲੇ ਨੇ ਬੜੇ ਚਿਰ ਬਾਅਦ ਬਾਹਰੋਂ ਆਉਣਾ ਤੇ ਮੈਂ ਮੁੜ ਕੇ ਮਾਲ ਨਹੀਂ ਜੇ ਚੁਕਾਉਣਾ। ਮੈਨੂੰ ਇਹ ਆ ਰਣਜੀਤ ਵੀ ਦੁਕਾਨ 'ਚ ਸਵੇਰੇ ਆਪਾਂ ਮੂਰਤ ਕਰਾ ਦਈਏ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ।
ਤੇ ਫਿਰ ਤੁਰਦੀ ਕਿਉਂ ਨਹੀਂ ਚੱਲ ਚਲੀ ਫਿਰ? ਕੀ ਪਰਸ ਲੱਭਣ ਦੀ ਪਰ
ਉਹ ਮੇਰਾ ਪਰਸ ਨਹੀਂ ਲੱਭਣ ਡਿਆ ਯਾਰ, ਮੈਂ ਕੀ ਕਰਾਂ ਵੀ, ਪਤਾ ਨਹੀਂ ਕਿੱਥੇ ਗਿਆ, ਅਲਮਾਰੀ ਵੇਖਾਂ ਇੱਕ ਵਾਰੀ।
ਓਹੋ ਇੱਕ ਤੂੰ ਟਾਈਮ ਲਾਈ ਜਾਨੀ ਯਾਰ।
ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਭਾਬੀ ਮੰਮੀ ਸਤਿ ਸ਼੍ਰੀ ਅਕਾਲ
ਸੋਨੂੰ ਤੂੰ?
ਭਾਜੀ ਤੁਸੀਂ
ਹੈਂ ਸੋਨੂੰ ਤੂੰ ਹੁਣ ਕਿੱਧਰ ਆਇਆ ਵਾ?
ਹਾਂਜੀ। ਆਪਣੇ ਘਰ ਹੀ ਆਇਆ ਮੰਮੀ।
ਘਰ ਆਇਆ ਪਰ ਤੇਰੇ ਨਾਲ ਮੈਂ ਗੱਲ ਕਲੀਅਰ ਕੀਤੀ ਸੀ ਨਾ ਚੰਗੀ ਤਰ੍ਹਾਂ। ਮੈਂ ਕੀ ਕਿਹਾ ਸੀ ਤੈਨੂੰ ਭਲਾ? ਮੈਂ ਸੋਨੂੰ ਤੈਨੂੰ ਇੱਕੋ ਗੱਲ ਸਮਝਾਈ ਸੀ। ਇੱਥੇ ਤੇਰਾ ਕੁਝ ਨਹੀਂ ਬਣਨਾ। ਜੇ ਤੂੰ ਉਹਦੀਆਂ ਹਰਕਤਾਂ ਤੋਂ ਬਾਜ਼ ਨਾ ਨਾ ਆਇਆ ਇੱਥੇ ਤੇਰਾ ਕੁਝ ਨਹੀਂ ਹੋਣਾ ਤੇ ਨਾ ਹੀ ਗੁਰਪ੍ਰੀਤ ਨੂੰ ਮੈਂ- ਮੈਂ ਨਾਲ ਜਾਣ ਦੇਣਾ ਤੇਰੇ।
ਇੱਕ ਮਿੰਟ ਰਣਜੀਤ, ਮੇਰੀ ਗੱਲ ਸੁਣ ਲਓ।
ਭਾਜੀ
ਕੀ ਗੱਲ ਸੁਣਾ ਤੇਰੀ ਮੈਂ?
ਭਾਜੀ ਚਲ ਗਏ ਸੀ, ਦੁਬਾਰਾ ਆਏ ਆ ਨਾ, ਕੁਝ ਸੋਚ ਸਮਝ ਕੇ ਹੀ ਆਏ।
ਹਾਂ।
ਉਹਨਾਂ ਦੀ ਇੱਕ ਵਾਰੀ ਤੁਸੀਂ ਗੱਲ ਤੇ ਸੁਣ ਲਓ ਵੀ ਉਹ ਆਏ ਕਿੱਧਰ ਆ, ਉਹ ਤੁਹਾਨੂੰ ਕੀ ਕਹਿੰਦੇ ਆ। ਅਗਲੇ ਨੂੰ ਮੌਕਾ ਤੇ ਦਿਓ ਗੱਲ ਕਰਨ ਦਾ, ਤੁਸੀਂ ਆਉਂਦੇ ਉਹਨਾਂ ਦੇ ਦੁਆਲੇ ਫੇਰ ਹੋ ਗਏ ਜੇ।
ਕੀ ਗੱਲ ਕਰਨ ਲੱਗਾ ਭਾਬੀ ਮੈਂ ਮੇਰੀ ਗੱਲ
ਕਰ ਲੈ ਗੱਲ।
ਬੋਲੋ ਭਾਜੀ।
ਤੇ ਸੁਣੋ ਭਾਈ ਮੇਰੀ ਗੱਲ ਤੇ ਸੁਣੋ ਦੋ ਮਿੰਟ ਸੁਣੋਗੇ
ਦੱਸੋ।
ਭਾਈ ਮੇਰੇ ਕੋਲ ਬੜੀ ਤਗੜੀ ਗਲਤੀ ਹੋ ਗਈ ਹੈ। ਜੋ ਤੁਸੀਂ ਕਹਿੰਦੇ ਨਾ ਠੀਕ ਕਹਿੰਦੇ ਸੀ ਪਰ ਮੈਂ ਹੀ ਗਲਤ ਹਾਂ। ਮੈਂ ਬਥੇਰੇ ਧੱਕੇ ਖਾ ਕੇ ਵੇਖ ਲਿਆ ਪਰ ਆਪਣੇ ਆਪਣੇ ਹੁੰਦੇ ਆ। ਤੁਸੀਂ ਦੋ ਵਾਰੀ ਮੈਨੂੰ ਮੌਕਾ ਦਿੱਤਾ ਪਰ ਮੈਂ ਫਿਰ ਵੀ ਨਹੀਂ ਟਲਿਆ। ਪਰ ਮੈਨੂੰ ਹੁਣ ਕੰਨ ਹੋ ਗਏ ਆ। ਨਾ ਮੇਰਾ ਬੱਚਿਆਂ ਤੋਂ ਬਿਨਾਂ ਜੀ ਲੱਗਦਾ ਵਾ ਤੇ ਨਾ ਮੇਰਾ ਜਨਾਨੀ ਤੋਂ ਬਿਨਾਂ ਜੀ ਲੱਗਦਾ ਤੇ ਨਾ ਤੁਹਾਡੇ ਤੋਂ ਬਿਨਾਂ ਲੱਗਦਾ ਵਾ। ਆਪਣੇ ਤੇ ਆਪਣੇ ਹੁੰਦੇ ਨਾ ਫਿਰ। ਕੌਣ ਇੰਨਾ ਚਿਰ ਸਾਂਭਦਾ ਭਾਜੀ? ਹੀਰੇ ਵਰਗੀ ਮੇਰੀ ਜਨਾਨੀ ਆ ਤੇ ਹੀਰਿਆਂ ਵਰਗੇ ਮੇਰੇ ਬੱਚੇ ਆ, ਉਹਨਾਂ ਤੋਂ ਬਿਨਾਂ ਮੇਰਾ ਜੀ ਨਹੀਂ ਲੱਗਦਾ। ਹੁਣ ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੋਊਗੀ। ਮੈਂ ਕੋਈ ਵੀ ਇਹੋ ਜਿਹਾ ਭਾਜੀ ਕੰਮ ਨਹੀਂ ਕਰੂੰਗਾ ਜਿਹਦੇ ਵਿੱਚ ਤੁਹਾਡਾ ਸਿਰ ਨੀਵਾਂ ਹੋਵੇ, ਜਿੱਥੇ ਤੁਹਾਡੀ ਗਲੀ ਗਵਾਂਢ ਵਿੱਚ ਬੇਇੱਜ਼ਤੀ ਹੋਵੇ। ਬਸ ਹੁਣ ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਕਰੂੰਗਾ ਮੈਂ। ਮੈਨੂੰ ਇੱਕ ਵਾਰੀ ਮੰਮੀ ਜੀ, ਇੱਕ ਵਾਰੀ ਮੈਨੂੰ ਮੌਕਾ ਦੇ ਦਿਓ ਬਸ। ਮੇਰੇ ਕੋਲ ਬੜੀ ਤਗੜੀ ਗਲਤੀ ਹੋ ਗਈ, ਮੈਨੂੰ ਹੁਣ ਕੰਨ ਹੋ ਗਏ ਆ ਕਿ ਮੇਰਾ ਬੱਚਿਆਂ ਤੋਂ ਬਿਨਾਂ ਨਹੀਂ ਜੀ ਲੱਗਦਾ। ਮਾਵਾਂ ਤਾਂ ਫਿਰ ਮਾਵਾਂ ਹੁੰਦੀਆਂ ਨਾ, ਮੈਂ ਵੀ ਤੇਰੇ ਬੱਚਿਆਂ ਵਰਗਾ, ਜੇ ਬੱਚਾ ਵਾ ਨਾ ਤੇ ਫਿਰ ਮੈਨੂੰ ਮਾਫ ਕਰ ਦੀ।
ਮੰਮੀ ਇੱਕ ਮਿੰਟ ਗੱਲ ਸੁਣੋ। ਸੋਨੂੰ ਮੇਰੀ ਗੱਲ ਸੁਣ। ਇਹੋ ਗੱਲਾਂ ਤੈਨੂੰ ਮੈਂ ਉਦੋਂ ਸਮਝਾਈਆਂ, ਉਦੋਂ ਤੂੰ ਮੇਰੀਆਂ ਗੱਲਾਂ ਸਮਝੀਆਂ ਨਹੀਂ ਆ।
ਹਾਂਜੀ ਭਾਜੀ।
ਚੱਲ ਇੱਕ ਵਾਰੀ ਛੱਡ, ਤੈਨੂੰ ਮੈਂ 100 ਵਾਰੀ ਮੌਕੇ ਦੇ ਦਾਂ, ਤੂੰ ਸੁਧਰ ਤਾਂ ਸਹੀ। ਸਾਡੀ ਭੈਣ ਦਾ ਘਰ ਵਾਸਤੇ ਸਾਨੂੰ ਹੋਰ ਕੀ ਚਾਹੀਦਾ? ਪਰ ਮੈਂ ਕਿੱਦਾਂ ਮੰਨ ਲਾਂ ਕਿ ਸਾਰੀਆਂ ਚੀਜ਼ਾਂ ਛੱਡ ਆਇਆ?
ਭਾਜੀ ਮੈਂ ਤੁਹਾਨੂੰ
ਇੰਨੇ ਟਾਈਮ ਦਾ ਤੂੰ ਇਹ ਕੀਤਾ ਕਰਾਇਆ, ਇੱਕੇ ਦਮ ਕਿੱਦਾਂ ਛੱਡ ਦੇਂਗਾ?
ਚੱਲ ਪੁੱਤ ਇੱਕ ਵਾਰ ਮੌਕਾ ਤੇ ਦੇ ਕੇ ਵੇਖ ਕੀ ਪਤਾ ਹੁੰਦਾ ਬੰਦੇ ਦੇ ਢਿੱਡ 'ਚ ਵੇਖ ਕਿੰਨੀਆਂ ਗੱਲਾਂ ਉਹਨੇ ਕੀਤੀਆਂ।
ਰਣਜੀਤ, ਮੇਰੀ ਸੁਣੋ ਗੱਲ, ਜੇ ਉਹ ਦੁਬਾਰਾ ਐਸੀ ਗਲਤੀ ਕਰਨਗੇ ਤੇ ਫਿਰ ਅਸੀਂ ਬੈਠੇ ਆ ਨਾ, ਵੱਡੇ ਬੈਠੇ ਆ ਮੰਮੀ ਜੀ, ਫਿਰ ਵੀ ਤੇ ਗੱਲ ਦਾ ਕੋਈ ਸੋਲੂਸ਼ਨ ਤੇ ਨਿਕਲੂਗਾ ਨਾ, ਫਿਰ ਇਹਨਾਂ ਨੂੰ ਨਾ ਲੋੜ ਹੋਊਗੀ ਆਪਣੇ ਪਰਿਵਾਰ ਦੀ। ਸੋਨੂ ਭਾਜੀ, ਐਦੋਂ ਪਿੱਛੇ ਜੋ ਕੁਝ ਤੁਸੀਂ ਕੀਤਾ ਵਾ ਨਾ, ਸਭ ਮਾਫ ਕੀਤਾ, ਪਰ ਜੇ ਹੁਣ ਤੁਹਾਡੇ ਕੋਲ ਦੁਬਾਰਾ ਕੋਈ ਇਹੋ ਜਿਹੀ ਗਲਤੀ ਹੋਈ ਨਾ, ਅਸੀਂ ਆਪਣੀ ਕੁੜੀ ਕਦੀ ਵੀ ਨਹੀਂ ਤੁਹਾਡੇ ਨਾਲ ਘੱਲਣੀ ਹੈਗੀ ਤੇ ਤੁਸੀਂ ਸਦਾ ਲਈ ਆਪਣੇ ਬੱਚਿਆਂ ਤੋਂ ਵਿਛੜ ਜਾਓਗੇ।
ਹਾਂਜੀ। ਨਹੀਂ ਭਾਬੀ ਜੀ, ਮੈਂ ਕੁਝ ਸੋਚ ਕੇ ਆਇਆ ਵਾਂ। ਪਹਿਲਾਂ ਕਦੀ ਮੈਂ ਭਾਬੀ ਜੀ ਇਹੋ ਜਿਹੀ ਕੋਈ ਗੱਲ ਕੀਤੀ ਕਦੀ ਆ ਕੇ ਤੁਹਾਡੇ ਕੋਲ ਵੀ ਨਹੀਂ ਮੈਂ ਸੁਧਰ ਜਾਊਂਗਾ, ਐਂ ਕਰ ਦੂੰ, ਜਿਉਂ ਕਰ ਦੂੰਗਾ। ਅੱਜ ਮੈਂ ਕੀਤੀ ਨਾ, ਤੇ ਜੇ ਮੈਂ ਆਪਣੀ ਜ਼ਬਾਨ ਤੋਂ ਫਿਰਦਾ ਵਾਂ ਫੇਰ ਤੁਸੀਂ ਗੱਲ ਕਰਿਓ, ਫਿਰ ਕੁਝ ਵੀ ਮੇਰੇ ਨਾਲ ਤੁਸੀਂ ਕਰ ਸਕਦੇ ਜੇ, ਚਾਹੇ ਗਲੀ ਵਿੱਚ ਮੈਨੂੰ ਧੱਕੇ ਮਾਰ ਕੇ ਕੱਢ ਸਕਦੇ ਬਾਹਰ।
ਦੇ ਸੋਨੂੰ, ਇਹ ਤੇਰੀ ਭਾਬੀ ਦਾ ਬੜੱਪਣ ਆ ਜਿਹੜਾ ਉਹ ਕਹਿੰਦੀ ਆ। ਮੇਰੇ 'ਚ ਇੰਨੀ ਹਿੰਮਤ ਨਹੀਂ ਰਹਿ ਗਈ ਹੁਣ ਤੈਨੂੰ ਬਾਰ-ਬਾਰ ਮਾਫੀ ਮੰਗੇ ਤੇ ਬਾਰ-ਬਾਰ ਮਾਫ ਕਰੀ ਜਾਵਾਂ।
ਮੈਨੂੰ ਪਤਾ ਭਾਜੀ।
ਇੰਨੀ ਵਾਰੀ ਕਰਕੇ ਇੰਨੀ ਵਾਰੀ ਫੇਰ ਤੂੰ ਇਦਾਂ ਕਰਦਾ, ਮੈਨੂੰ ਯਕੀਨ ਕਰਨ ਤੱਕ ਯਕੀਨ ਨਹੀਂ ਆਉਂਦਾ ਤੇਰੇ ਤੇ ਹੁਣ। ਮੈਂ ਦੱਸ ਕੀ ਕਰਾਂ?
ਚੱਲ ਪੁੱਤ ਇੱਕ ਵਾਰ ਮਾਫ ਕਰਕੇ ਵੇਖ ਇਹਨੂੰ।
ਭਾਜੀ ਇੱਕ ਵਾਰੀ ਯਕੀਨ ਕਰਕੇ ਵੇਖੋ ਬਸ, ਇੱਕੋ ਵਾਰੀ।
ਹਾਂ।
ਮੰਮੀ ਜੀ ਕਹੋ।
ਉਹ ਤੈਨੂੰ ਕਹਿ ਹੀ ਦਿੱਤਾ ਵਾ, ਮੈਂ ਕਹਿਣ ਵਾਲਾ ਕੌਣ ਹੈ ਜਿਹਨੇ ਕਹਿ ਦਿੱਤਾ ਤੈਨੂੰ ਤੇ।
ਰਣਜੀਤ, ਮੇਰੀ ਸੁਣੋ ਗੱਲ, ਜਿੱਦਣ ਦੇ ਭਾਜੀ ਘਰ ਛੱਡ ਕੇ ਗਏ ਆ ਨਾ, ਹਾਂ ਗੁਰਪ੍ਰੀਤ ਕਿਤੇ ਸੌਖੀ ਆ? ਤੁਹਾਨੂੰ ਪਤਾ ਮੈਨੂੰ ਕਈ ਵਾਰ ਵੇਖਿਆ ਆ, ਇਹ ਲੁਕ ਲੁਕ ਕੇ ਰੋਂਦੀ ਸੀ। ਤੁਹਾਨੂੰ ਪਤਾ ਦੋਵੇਂ ਜੀ ਸ਼ੁਰੂ ਤੋਂ ਇਕੱਠੇ ਰਹੇ ਆ, ਦੋਵਾਂ ਦਾ ਪਿਆਰ ਤੇ ਹੈਗਾ ਵਾ ਨਾ, ਉਹਨਾਂ ਦੇ ਬੱਚੇ ਆ, ਐਦਾਂ ਵਿਛੋੜਨਾ ਇਹਨਾਂ ਨੂੰ ਸਹੀ ਨਹੀਂ ਹੈਗਾ। ਜੇ ਭਾਜੀ ਸਾਡੇ ਕੋਲ ਇੱਕ ਮੌਕਾ ਮੰਗਦੇ ਨੇ ਤੇ ਜਿੱਥੇ ਇੰਨੇ ਸਾਲ ਉਹਨਾਂ ਨੇ ਨਰਕ 'ਚ ਕੱਟੇ ਨੇ, ਤੇ ਕੀ ਗੱਲ ਹੁਣ ਅਸੀਂ ਉਹਨਾਂ ਨੂੰ ਇੱਕ ਮੌਕਾ ਨਹੀਂ ਦੇ ਸਕਦੇ? ਤੁਸੀਂ ਵੀ ਸਮਝਣ ਦੀ ਕੋਸ਼ਿਸ਼ ਕਰੋ।
ਬਿਲਕੁਲ ਸ਼ਮੀ, ਮੈਂ ਸਮਝਦਾ ਤੇਰੀ ਗੱਲ।
ਇਹਨਾਂ ਸ- ਇਹਨਾਂ ਸੌਖਾ ਨਹੀਂ ਹੈ ਛੱਡਣਾ ਉਹਦਾ ਘਰ ਬਾਹਰ ਜਾਂ ਸਭ ਕੁਝ ਆਪਣਾ ਹਸਬੈਂਡ ਉਹਦਾ ਉਹਨਾਂ ਇੰਨੇ ਜ਼ਿਆਦਾ ਪਿਆਰ ਉਹਨਾਂ ਦਾ। ਪਰ ਚਲੋ ਜੇ ਸੁਧਰ ਗਏ ਤੇ ਮੈਨੂੰ ਹੋਰ ਕੀ ਚਾਹੀਦਾ ਮੈਨੂੰ ਸਗੋਂ ਵਧੀਆ ਮੇਰੇ ਲਈ ਤੇ ਮੇਰੀ ਭੈਣ ਦਾ ਘਰ ਵਾਸੂ ਹੋਰ ਮੈਨੂੰ ਹੋਰ ਕੀ ਚਾਹੀਦਾ ਵਾ।
ਚੱਲ ਦੂਜੀ ਗੱਲ ਇੱਕ ਇਹ ਆ ਚੰਗੇ ਟਾਈਮ ਤੇ ਆਇਆ ਵੇਖ ਅੱਜ ਵਧੀਆ ਕੰਮ ਸ਼ੁਰੂ ਹੋਣ ਲੱਗਾ।
ਹਾਂ।
ਕੀ ਕਰਨ ਲੱਗੇ ਜੀ?
ਭਾਜੀ ਤੁਹਾਨੂੰ ਪਤਾ ਅਸੀਂ ਤੁਹਾਡੇ ਮਗਰੋਂ ਗੁਰਪ੍ਰੀਤ ਨੂੰ ਸਟਿਚਿੰਗ ਸਿਖਾਈ ਆ। ਹੁਣ ਉਹਨੂੰ ਸਟਿਚਿੰਗ ਪਾਣੀ ਵਾਂਗਰ ਆਉਂਦੀ ਆ।
ਅੱਛਾ।
ਹੁਣ ਮੈਂ ਸਿਲਾਈ ਵੀ ਸਿੱਖ ਲਈ ਹੈ ਹੁਣ ਮੈਂ ਤਾਂ
ਤੇ ਹੁਣ ਉਹਦੇ ਭਰਾ ਨੇ ਤੇ ਮੈਂ ਤੇ ਮੰਮੀ ਜੀ ਨੇ ਫੈਸਲਾ ਲਿਆ ਵਾ, ਅਸੀਂ ਬੁਟੀਕ ਦਾ ਸਮਾਨ ਲੈਣ ਚੱਲੇ ਆ।
ਹੂੰ ਹੂੰ।
ਉੱਥੇ ਅਸੀਂ ਸੂਟ ਰੈਡੀਮੇਡ ਅਨਸਟਿਚ ਪਾਉਣ ਲੱਗੇ ਆ, ਕੁੜਤੀਆਂ ਸਭ ਕੁਝ। ਤੇ ਨਾਲ ਕਰਨ ਲੱਗੀ ਸੂਟ ਸੀਨ ਦਾ ਕੰਮ, ਨਾਲ ਸੂਟ ਸੇਲ ਦਾ ਕੰਮ। ਆ ਪਤਾ ਨਹੀਂ ਤੁਸੀਂ ਕਿਹੜੀ ਕਮਾਈ ਕਰੋਗੇ ਤੇ ਕਿਹੜਾ ਕੰਮ ਕਰੋਗੇ।
ਕੋਈ ਨਹੀਂ ਭਾਜੀ।
ਆ ਤੁਹਾਡੇ ਨਾਲੋਂ ਤੇ ਜ਼ਿਆਦਾ ਗੁਰਪ੍ਰੀਤ ਕਮਾਈ ਕਰੂਗੀ ਹੁਣ।
ਮੈਂ
ਕੋਈ ਨਹੀਂ ਭਾਜੀ, ਜਿੱਦਾਂ ਤੁਸੀਂ ਕਹੋਗੇ ਨਾ, ਹੁਣ ਗਾੜੀ ਲਾ ਕੇ ਮੈਂ ਸਾਰਾ ਕੰਮ ਕਰੂੰਗਾ। ਕੋਈ ਵੀ ਕੰਮ ਕਹੋ।
ਤੂੰ ਜਿਹੜਾ ਮਰਜ਼ੀ ਕੰਮ ਕਰ ਲਈ ਭਾਵੇਂ ਠੱਗੀਆਂ ਨਾ ਕਰ ਲਈ ਕਰਕੇ ਦਿਖਾਈ ਮੇਰੀ ਭੈਣ ਦੇ ਨਾਲ ਕੰਪੀਟੀਸ਼ਨ ਕਰਕੇ ਵੇਖੀ ਤੂੰ।
ਨਹੀਂ ਭਾਜੀ, ਫੇਰ ਉਹ ਗੱਲਾਂ ਕਰਦੇ ਫਿਰ। ਮੈਂ ਹੁਣ ਸੁਧਰ ਗਿਆ ਵਾਂ, ਹੁਣ ਮੈਨੂੰ ਇਦਾਂ ਨਹੀਂ ਕਹਿਣਾ ਤੁਸੀਂ।
ਹੁਣ ਸੁਧਰ ਗਿਆ
ਬਸ ਗੁਰਪ੍ਰੀਤ ਕਹਿ ਮੜਾ ਜਾ ਦੱਸ।
ਨਾਲੇ ਭਾਜੀ ਅਸੀਂ
ਚੱਲ ਸਭ ਵਧੀਆ ਗੱਲ ਆ।
ਸੁਧਰਨ ਦਾ ਪਤਾ ਲੱਗ ਹੀ ਜਾਂਦਾ।
ਇਹਨੂੰ ਆਪਣੇ ਪੈਰਾਂ ਤੇ ਸਟੈਂਡ ਕਰਤਾ ਵਾ। ਇਹ ਹੁਣ ਆਪਣੀ ਬੁਟੀਕ ਚਲਾਊਗੀ ਆਰਾਮ ਨਾਲ, ਸੂਟ ਸੇਲ ਕਰੂਗੀ। ਸੂਟਾਂ ਦੀ ਸਵਾਈ ਅੱਜ ਕੱਲ ਤੁਹਾਨੂੰ ਪਤਾ ਹੀ ਆ ਵੀ 7-7 8-800 ਰੁਪਈਆ ਸਵਾਈ ਆ।
ਹਾਂਜੀ ਹਾਂਜੀ।
ਆ ਦਿਹਾੜੀ ਦੇ ਇੱਕ ਅੱਧਾ ਟੇਲਰ ਰੱਖੇ ਤੇ ਤਿੰਨ ਸੂਟ ਵੀ ਕੱਢੇ ਤਾਂ ਕਿੱਥੇ ਕੰਮ ਜਾਣ ਡਿਆ ਵਾ।
ਹਾਂਜੀ ਹਾਂਜੀ। ਸਹੀ ਗੱਲ ਭਾਜੀ।
ਖਰਚਾ ਤੇ ਭਾਜੀ ਅਜੇ ਇਹੋ ਹੀ ਚੁੱਕਣ ਡਈ ਆ। ਤੇ ਮੈਨੂੰ ਆਸ ਆ ਵੀ ਤੁਸੀਂ ਵੀ ਕੋਈ ਵਧੀਆ ਜਿਹਾ ਮਿਹਨਤ ਦਾ ਕੰਮ ਲੱਭ ਕੇ ਤੇ ਤੁਸੀਂ ਵੀ ਸਟਾਰਟ ਕਰ ਦਿਓ ਮਿਹਨਤ।
ਕੋਈ ਗੱਲ ਨਹੀਂ ਭਾਬੀ ਜੀ।
ਤੇ ਦੋਵੇਂ ਜੀ ਆਪਣੀ ਜ਼ਿੰਦਗੀ ਜੀਓ ਤੇ ਬੱਚਿਆਂ ਨੂੰ ਵੀ ਸੁਖੀ ਰੱਖੋ।
ਮੈਂ ਤੁਹਾਨੂੰ ਯਕੀਨ ਦਿਵਾਉਣ ਵਾਸਤੇ ਜਿੰਨੀ ਮੈਨੂੰ 10 ਬਾਰਾਂ ਹਜ਼ਾਰ ਵਿੱਚ ਕਿਤੇ ਪ੍ਰਾਈਵੇਟ ਜੋਬ ਲੱਭਦੀ ਨਾ ਕਿਤੇ, ਮੈਂ ਉਹੀ ਕਰੂੰਗਾ।
ਚੱਲ ਜੇ ਜੌਬ ਨਹੀਂ ਨਾ ਲੱਭਦੀ ਤੇ ਏਦਾਂ ਕਰ ਗੁਰਪ੍ਰੀਤ ਦੇ ਨਾਲ ਹੱਥ ਵਟਾ ਦਾ ਤੇ ਉਹਦੀ ਹੈਲਪ ਕਰ ਜਿੰਨੀ ਹੁੰਦੀ ਹੈ।
ਹਾਂਜੀ। ਮੈਂ ਭਾਈ ਤੁਹਾਨੂੰ ਪਹਿਲਾਂ ਕਹਿ ਦਿੱਤਾ।
ਨਹੀਂ, ਕੀ ਗੁਰਪ੍ਰੀਤ ਨਾਲ ਹੱਥ ਵਟਾ, ਉਹਨੇ ਲੇੜੀਆਂ ਕਰਨੀਆਂ ਬਹਿ ਕੇ ਉੱਥੇ।
ਉਹ ਰੇਹੜੀਆਂ ਨਹੀਂ ਕਰਨੀ ਦੁਕਾਨ ਦਾ ਕੰਮ ਤੇ
ਨਹੀਂ ਤਰਪਾਈਆਂ
ਲੈ,
ਸਟਾਰਟ ਤੇ ਕਰਵਾ ਸਕਦਾ ਨਾ।
ਕਰਨਗੇ।
ਤੇ ਦੁਕਾਨ 'ਚ ਝਾੜੂ ਮਾਰੂਗਾ, ਉਹਨੂੰ ਸੂਟ ਸੀਨੇ ਨਹੀਂ ਆਉਂਦੇ।
ਭਾਬੀ ਬਾਜ਼ਾਰ ਦਾ
ਕੁੜੀ
ਸੂਟ ਵੇਚਣਗੇ ਲੇਟ ਹੋਏਗਾ ਭਾਬੀ।
ਕੰਮ ਕਰ ਦੂੰਗਾ ਮੈਂ, ਟੇਲਰ ਕੋ ਸੂਟ ਲੈ ਆਇਆ ਕਰੂੰ, ਛੱਡ ਜਾਇਆ ਕਰੂੰਗਾ,
ਲਿਆਉਣ ਸਮਾਨ ਲਿਆਉਣ ਦਾ
ਹਾਂ
ਇੰਨਾ ਤਾਂ
ਥੋੜੇ ਕੰਮ ਹੁੰਦੇ ਕਿਤੇ।
ਇੱਕ ਜਣਾ ਬੋਲੋ ਭਰਾਵਾ,
ਕਰ ਸਕਦਾ ਨਾ।
ਆਹ ਵਧੀਆ ਗੱਲ ਹੋਈ ਆ।
ਪਤਾ ਨਹੀਂ ਲੱਗਣ ਡਿਆ। ਗੁਰਪ੍ਰੀਤ ਮੇਰੀ ਸੁਣ ਗੱਲ ਧਿਆਨ ਨਾਲ, ਉਹਨੂੰ ਤੇ ਸਿਖਾਤੀ ਸਟਿਚਿੰਗ, ਇਹਨਾਂ ਨੂੰ ਕੀ ਆਉਂਦਾ ਹਲੇ?
ਹਾਂ।
ਇਹਨਾਂ ਨੂੰ ਕੁਝ ਵੀ ਨਹੀਂ ਆਉਂਦਾ। ਇਹ ਕੀ ਦੁਕਾਨ ਦਾ ਕਰ ਲੈਣਗੇ? ਇਹਨਾਂ ਨੂੰ ਕਰਨ ਦੋ ਕੋਈ ਹੋਰ ਕੰਮ ਤੇ ਉਹਨੂੰ ਸਾਂਭਣ ਦੋ ਹੱਲੇ ਦੁਕਾਨ। ਜੇ ਟੇਲਰ ਰੱਖਣਾ ਤਾਂ ਟੇਲਰ ਉੱਥੇ ਐ ਟ੍ਰੇਨਡ ਚਾਹੀਦਾ ਵਾ ਜਿਹੜਾ ਮਿੰਟੋ ਮਿੰਟ ਕੰਮ ਖਿੱਚੇ। ਵੇਖੋ ਮੰਮੀ,
ਚੱਲ ਭਰਾਵਾ ਤੇਰੀ ਭਾਬੀ ਜਿੱਦਾਂ ਕਹਿੰਦੀ ਕਰ ਲਾ ਤੂੰ ਤਾਂ।
ਚਲੋ ਕੋਈ ਨਹੀਂ।
ਅਜੇ ਆਉਣੇ ਨਵੇਂ ਨਵੇਂ ਕਸਟਮਰ ਉੱਥੇ, ਉਹਨਾਂ ਨੂੰ ਆਪਾਂ ਹੈਂਡਲ ਵੀ ਕਰਨਾ ਵਾ, ਠੀਕ ਹੈ?
ਹਾਂ ਹਾਂ।
ਜੇ ਅਗਲਿਆਂ ਨੂੰ ਸਹੀ ਕੰਮ ਨਾ ਨਾ ਉੱਥੇ ਦਿਸਿਆ, ਅਗਲੇ ਕਸਟਮਰ ਨਹੀਂ ਖਲੋਂਦੇ ਹੁੰਦੇ, ਤੁਹਾਨੂੰ ਪਤਾ ਅੱਜ ਕੱਲ ਵਾਧੂ ਬੁਟੀਕਾਂ ਨੇ ਇੱਟ ਪੁੱਟਿਆਂ। ਇਸ ਕਰਕੇ ਆਪਣਾ ਕੰਮ ਜਿਹੜਾ ਚਲਾਉਣਾ ਵਾ ਪੂਰੀ ਮਿਹਨਤ ਨਾਲ ਤੇ ਇਮਾਨਦਾਰੀ ਨਾਲ ਚਲਾਉਣਾ, ਕੋਈ ਲਾਮਾ ਨਹੀਂ ਆਉਣਾ ਚਾਹੀਦਾ।
ਨਹੀਂ ਲੰਬਾ
ਆ ਤੇ ਬੁਟੀਕ 'ਚ ਮੇਰਾ ਵੀ ਮੜ ਜਾ ਨਾਂ ਲਿਖਾ ਦੀ ਹੈ,
ਹਾਂ ਹਾਂ।
ਠੀਕ ਹੈ।
ਮੈਂ ਵੀ ਆ ਜਾਇਆ ਕਰੂੰ ਵਿਹਲੀ
ਇਹ ਨਾ ਹੋਵੇ
ਠੀਕ ਹੈ ਭਾਜੀ।
ਹੋ ਕੇ।
ਸਾਨੂੰ ਛੱਡ ਹੀ ਦਵੇਂ।
ਹੁਣ ਜਿੱਦਾਂ ਭਾਬੀ ਨੇ ਕਹਿ ਦਿੱਤਾ ਨਾ, ਮੈਂ ਉਦਾਂ ਕਰਨਾ। ਜੇ ਕਹਿਣਾ ਪ੍ਰਾਈਵੇਟ ਜੋਬ ਕਰ ਲਾਂ, ਮੈਂ ਅੱਜ ਹੀ ਲੱਭਣ ਚੱਲ ਜਾਣਾ ਵਾ ਤੇ ਕੱਲ੍ਹ ਦੋ ਤਿੰਨਾਂ ਦਿਨਾਂ ਵਿੱਚ ਮੈਂ ਲੱਗ ਜਾਣਾ ਕੰਮ। ਠੀਕ ਹੈ।
ਚਲਾ ਇੱਥੇ।
ਪਤਾ ਕੀ ਆ ਭਾਜੀ, ਮੇਰੀ ਨਾ ਹੱਥ ਜੋੜ ਕੇ ਬੇਨਤੀ ਹੈ ਤੁਹਾਡੀ ਗਾੜੀ ਵੀ ਤੁਸੀਂ ਚਲੋ ਸੁਧਰ ਕੇ ਆਏ ਜੇ, ਦਿਲ ਦੇ ਸੱਚੇ ਜੇ।
ਨਹੀਂ ਭਾਬੀ, ਹੱਥ ਕੋ ਜੋੜਨੇ ਆ।
ਮੇਰੀ ਨਾ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਮਾਂ ਪਿਓ ਇਦਾਂ ਦੇ ਕੰਮ ਕਰਦੇ ਆ ਨਾ, ਉਹਨਾਂ ਦਾ ਕੀਤਾ ਕਰਾਇਆ ਮੁੜ ਕੇ ਬੱਚਿਆਂ ਤੇ ਗਾੜੀ ਆਉਂਦਾ ਵਾ।
ਹਾਂਜੀ।
ਜਦੋਂ ਬੱਚੇ ਜਵਾਨ ਹੁੰਦੇ ਆ ਨਾ, ਹੁਣ ਵੇਖੋ ਕਿੰਨੀ ਸੋਹਣੀ ਉਹ ਪੜ੍ਹਾਈ ਕਰਨ ਦੇ ਨੇ ਹੋਸਟਲਾਂ 'ਚ, ਕੱਲ ਨੂੰ ਉਹ ਇੱਥੇ ਆਉਣਗੇ ਨਾ ਜਦੋਂ ਵੀ, ਲੋਕਾਂ ਨੇ ਇਹਨਾਂ ਨੂੰ ਕੀ ਮਿਹਣੇ ਮਾਰਨੇ ਆ, ਆ ਠੱਗਾਂ ਦੇ ਬੱਚੇ ਆ ਗਏ।
ਆ ਇਹ ਵੀ ਠੱਗ ਹੀ ਹੋਣੇ ਆ। ਬੱਚਿਆਂ ਵਿਚਾਰਿਆਂ ਨੇ ਸੋਚਣਾ ਵਾ ਵੀ ਇਹ ਕੀ ਹਿਸਾਬ ਕਿਤਾਬ ਆ, ਉਹਨਾਂ ਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ ਕਿ ਤੁਸੀਂ ਕਿਹੜੀ ਕਮਾਈ ਨਾਲ ਉਹਨਾਂ ਦਾ ਪਾਲਣ ਪੋਸ਼ਣ ਕਰਨ ਦੇ ਜੇ।
ਇਹੀ ਗੱਲਾਂ ਭਾਬੀ ਰਾਤ ਸਾਰੀ ਮੈਂ ਸੋਚਦਾ ਰਿਹਾ ਵਾਂ। ਇਹੀ ਗੱਲ ਤੋਂ ਮੈਨੂੰ ਕੰਨ ਹੋਏ ਆ ਕਿ ਕੱਲ੍ਹ ਨੂੰ ਬੱਚੇ ਜਵਾਨ ਹੋਣਗੇ, ਉਹ ਭਾਵੇਂ ਨਾਨਕੇ ਰਹਿਣ ਤੇ ਭਾਵੇਂ ਆਪਣੇ ਪਿੰਡ ਰਹਿਣ, ਉਹਨਾਂ ਸਾਨ ਲੋਕਾਂ ਨੇ ਉਹਨਾਂ ਨੂੰ ਠੱਗਾਂ ਦੇ ਬੱਚੇ ਕਹਿਣਾ ਵਾ ਵੀ ਤੇਰੇ ਪਿਓ ਨੇ ਆਹ ਕੀਤਾ, ਸਾਡੇ ਨਾਲ ਠੱਗੀ ਮਾਰੀ, ਫਲਾਣੇ ਨਾਲ ਮਾਰੀ, ਢੀਂਗਰੇ ਨਾਲ ਮਾਰੀ, ਤੇ ਸਾਡੇ ਬੱਚੇ ਬਸ ਮਿਹਨਤ ਜੋਗੇ ਰਹਿ ਜਾਣਗੇ।
ਭਾਜੀ ਪਤਾ ਕੀ ਆ, ਜਿੱਦਣ ਦੇ ਤੁਸੀਂ ਗਏ ਹੋ ਉਹਨੇ ਵੀ ਰੱਜ ਕੇ ਰੋਟੀ ਨਹੀਂ ਖਾਧੀ। ਜਿਹੜਾ ਦੋਵਾਂ ਜੀਆਂ ਦਾ ਪਿਆਰ ਹੁੰਦਾ ਵਾ ਨਾ, ਉਹ ਦੋਵਾਂ ਜੀਆਂ ਦਾ ਹੀ ਹੁੰਦਾ ਵਾ। ਤੁਹਾਡੇ ਦਿਲ 'ਚ ਕੀ ਆ ਵੀ ਜਿੱਦਣ ਦੇ ਤੁਸੀਂ ਗਏ ਹੋ ਆ ਗੁਰਪ੍ਰੀਤ ਕਿਤੇ ਬੜੀ ਖੁਸ਼ ਆ। ਆ ਮੈਂ ਜਾਣਦੀ ਆ ਗੁਰਪ੍ਰੀਤ ਕਿੰਨੀ ਵਾਰ ਰੋਂਦੀ ਰਹੀ ਦਿਹਾੜੀ 'ਚ, ਤੇ ਅਸੀਂ ਅਸੀਂ ਦੋਵੇਂ ਜੀ ਵੀ ਆਪਣੇ ਮਨ 'ਚ ਆਹੀ ਸੋਚਦੇ ਸੀ ਕਿ ਸਾਡੇ ਕੋਲ ਕਿਤੇ ਕੋਈ ਗਲਤੀ ਤੇ ਨਹੀਂ ਹੋ ਗਈ ਇਹਨਾਂ ਨੂੰ ਵਿਛੋੜ ਕੇ। ਪਰ ਅਸੀਂ ਤੁਹਾਡੀ ਜ਼ਿੰਦਗੀ ਸੁਧਾਰਨਾ ਚਾਹੁੰਦੇ ਸੀ ਭਾਜੀ ਕਿ ਤੁਸੀਂ ਇੱਕ ਇਮਾਨਦਾਰੀ ਦੀ ਰੋਟੀ ਖਾਓ ਦੋਵੇਂ ਜੀ ਤੇ ਆਪਣੇ ਬੱਚਿਆਂ ਦਾ ਵੀ ਵਧੀਆ ਪਾਲਣ ਪੋਸ਼ਣ ਕਰੋ।
ਸਹੀ ਗੱਲ ਭਾਬੀ ਜੀ, ਤੁਸੀਂ ਮੈਨੂੰ ਘਰੋਂ ਕੱਢ ਕੇ ਨਾ ਬਹੁਤ ਵਧੀਆ ਕੀਤਾ ਜੀ। ਉੱਦਾਂ ਮੈਨੂੰ ਕਾਇਮ ਨਹੀਂ ਹੋਣੀ, ਉੱਦਾਂ ਮੈਨੂੰ ਅਕਲ ਨਹੀਂ ਹੋਣੀ, ਤੇ ਮੈਨੂੰ ਅੱਜ ਅਕਲ ਆਈ ਹੈ ਤੇ ਤੁਹਾਡੇ ਕੋਲ ਮਾਫੀ ਮੰਗਣ ਆਇਆ ਮੰਮੀ ਨਾਲ ਕੋਲ।
ਚੱਲ ਹੁਣ ਸਾਰੀਆਂ ਗੱਲਾਂ ਛੱਡੋ ਤਿਆਰੀ ਕਰੋ ਤੇ ਸਮਾਨ ਨਹੀਂ ਲਿਆਉਣਾ ਲਿਆ ਕੇ ਤੇ ਦੁਕਾਨ ਖੋਲੋ।
ਸਹੀ ਗੱਲ ਹੈ, ਜਿਹੜਾ ਸ਼ੁਭ ਕੰਮ ਉਹ ਤਾਂ ਆਪਾਂ
ਚਲੋ ਮੰਮੀ
ਹਾਂ।
ਭੁੱਲ ਹੀ ਚੱਲੇ।
ਹੁਣ ਅਸੀਂ ਚਾਰੇ ਜਣੇ ਜਾਵਾਂਗੇ। ਆ ਵੇਖ ਲਓ ਭਾਜੀ ਨੇ ਨਾਲ ਜਾਣਾ ਸੀ ਨਾ, ਤਾਂ ਆਏ ਜੇ ਭਾਜੀ।
ਆਹੋ। ਹਾਂ ਹਾਂ ਤੇ ਮੈਂ ਘਰ ਦਾ ਕੰਮ ਕਰੂੰ ਆਉਂਦਿਆਂ ਨੂੰ।
ਅੱਛਾ ਮੇਰੀ ਗੱਲ ਮੇਰੀ ਗੱਲ ਸੁਣ ਵੱਡੀ ਸਿਆਣੀ ਏ ਜੇ ਤੈਨੂੰ ਇੰਨਾ ਕੁ ਪਤਾ ਵਾ ਤੇ ਤੂੰ ਇੱਥੇ ਕਰੀ ਕਰਦੀ ਵਿਹਲੀ?
ਕੀ ਮਤਲਬ ਤੁਹਾਡਾ?
ਜਿੱਥੇ ਨਾ ਗੁਰਪ੍ਰੀਤ ਨੂੰ ਦੁਕਾਨ ਲੈ ਕੇ ਦਿੱਤੀ ਹੈ ਨਾ ਉਹਦੇ ਉੱਤੇ ਹਾਲ ਖਾਲੀ ਪਿਆ ਉੱਤੇ। ਉੱਥੇ ਬੜਾ ਵਧੀਆ ਬਣਦਾ ਸ਼ੋਰੂਮ ਉੱਥੇ ਮੈਨੂੰ ਲੱਗਦਾ ਉੱਥੇ ਪਾ ਕੇ ਦੇਵਾਂ ਤੈਨੂੰ ਮੈਂ ਬੁਟੀਕ ਦਾ ਕੰਮ ਤੇ ਤੂੰ ਉੱਥੇ ਉਹ ਬੜਾ ਵਧੀਆ ਕਰ ਸਕਦੀ ਆ।
ਅੱਛਾ, ਮੈਂ ਵੀ ਕਹਾਂ 2 ਘੰਟੇ ਹੋ ਗਏ ਰਣਜੀਤ ਨੇ ਚੁੱਪ ਕਿਉਂ ਧਾਰੀ ਆ?
ਹਾਂ। ਹਾਂ।
ਇਹ ਅੰਦਰ ਹੀ ਅੰਦਰ ਮੈਂ ਕਿਹਾ ਦਿਮਾਗ ਚੱਲਣ ਡਿਆ ਵਾ ਵੀ ਉਹਨਾਂ ਦਾ ਤੇ ਕੰਮ ਸੈੱਟ ਕਰਨ ਡਈ ਆ ਤੇ ਹੋਵੇ ਨਾ ਤੇ ਇਹਨੂੰ ਵੀ ਉੱਥੇ ਫਾਹੇ ਲਾਵਾਂ ਹਾਂ
ਹਾਏ ਕੀ ਲੱਗਣਾ ਤੂੰ
ਲਾ ਲਾ।
ਜਾ ਕੇ ਹੈ ਪਾਰਲਰ ਦਾ ਕੰਮ ਕਰੇ।
ਸਾਂਭ ਲੈਣਾ ਕੰਮ ਮੈਨੂੰ ਪਤਾ ਉਹ ਮੈਨੂੰ ਪਤਾ ਤੂੰ ਸਾਂਭ ਲੈਣਾ ਕੰਮ।
ਨਹੀਂ ਤੇ ਮੈਂ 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 ਤੁਹਾਨੂੰ ਅੱਜ ਦੀ ਇਹ ਗੱਲ ਕਹਿਣ ਡਈ ਆ
ਆਹੋ ਭਾਬੀ ਤੇ ਸਾਂਭ ਲੈਣਾ ਸਗੋਂ ਵਧੀਆ।
ਹੂੰ।
ਵੀ ਰਣਜੀਤ ਮੈਂ ਪਾਰਲਰ ਦਾ ਸਿੱਖਿਆ ਵਾ ਤੇ ਮੈਨੂੰ ਦੁਕਾਨ ਖੋਲ ਦੋ, ਮੈਨੂੰ ਦੁਕਾਨ ਖੋਲ
ਹਾਂ।
ਆਹੋ ਵਧੀਆ।
ਦੋ, ਤੇ ਤੁਸੀਂ ਆਂਦੇ ਸੀ ਕੀ ਕਰਨੀ ਦੁਕਾਨ? ਅੱਜ ਕੱਲ ਦੀ ਜਿੰਨੀ ਮਹਿੰਗਾਈ ਹੈ ਨਾ ਰਣਜੀਤ, ਦੋਵੇਂ ਜੀ ਕੰਮ ਕਰਦਾ ਫਿਰ ਪੂਰਾ ਪੈਂਦਾ ਵਾ।
ਬਿਲਕੁਲ ਬਿਲਕੁਲ।
ਬੱਚਿਆਂ ਨੂੰ ਵਧੀਆ ਜ਼ਿੰਦਗੀ ਦੇਣੀ ਹੋਵੇ ਤੇ।
ਨਾਲੇ ਜਿਹੜਾ ਕੱਪੜੇ ਸਮਾਉਣ ਆਊਗਾ ਨਾ ਉੱਤੇ ਵੀ ਜਾਊਗੀ ਜਨਾਨੀ ਨੇ ਆਖਣਾ ਚੱਲ ਮੈਂ ਦੂਜੇ ਥਾਂ ਕੀ ਜਾਣਾ ਇੱਕੇ ਥਾਂ ਹੀ ਸਰ ਗਿਆ।
ਹਾਂ ਬਸ ਨਹੀਂ ਨਹੀਂ ਨਹੀਂ, ਉਹਨੇ ਪਤਾ ਕੀ ਉਹਨੇ ਮੰਮੀ ਕੀ ਕਰਨਾ ਵਾ, ਅੱਜ ਕੱਲ ਦੀਆਂ ਜਨਾਨੀਆਂ ਕੀ ਕਰਦੀਆਂ, ਥੱਲੇ ਉਹਨੇ ਸੂਟ ਖਰੀਦ ਲੈਣਾ, ਉੱਥੇ ਉਹਨੇ ਸਟਿਚ ਕਰਨੇ ਦੇ ਦੇਣਾ, ਉਹਨੇ ਕਹਿਣਾ ਯਾਰ ਜਰਾ ਕੁ ਸੀਵੀਂ ਸੂਟ ਤੂੰ ਹੈ ਆ ਨਾਪ ਲਈ ਮੇਰਾ, ਮੈਂ ਉਤੋਂ ਮੂੰਹ ਵੀ ਲਿਸ਼ਕਾਵਾਂ।
ਹਾਂ। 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 ਤੇ ਮੈਂ ਉੱਤੋਂ ਕਰਾ ਲਿਆ।
ਇਹੋ ਕੁਝ ਹੁੰਦਾ ਅੱਜ ਕੱਲ
ਸਹੀ ਗੱਲ ਹੈ।
ਹਾਂ ਲੈ ਮਾਤਾ ਵਧੀਆ ਹੋ ਗਿਆ ਜੀ।
ਹੈ।
ਹਾਂ।
ਤਿੰਨ ਤਿੰਨ ਕੰਮ ਬੜੇ ਵਧੀਆ ਹੋ ਗਏ ਹੁਣ।
ਆ ਚਲੋ ਚਲੋ ਹੁਣ।
ਇੱਕ ਤਾਂ ਤੇਰਾ ਜਵਾਈ ਆ ਗਿਆ ਜੀ ਇੱਕ ਕੁੜੀ ਦਾ ਕੰਮ ਖੁੱਲ ਗਿਆ ਤੇ ਨਾਲ ਲੱਗਦਾ ਨੌ ਦਾ ਵੀ ਕੰਮ ਖੁੱਲ ਗਿਆ ਜੀ।
ਆਹੋ ਆਹੋ। ਹੁਣ ਪਤਾ ਕੀ ਗੱਲਾਂ 'ਚ ਨਾ ਰਹੋ ਹੁਣ ਨਾ ਖਿਸਕੋ ਹੌਲੀ ਹੌਲੀ ਤੁਸੀਂ। ਆਹੋ ਇਹ ਨਾ ਹੋਵੇ ਅਗਲੇ
ਸਹੀ ਗੱਲ ਹੈ, ਜਿਹੜਾ ਸ਼ੁਭ
ਲੇਟ ਨਾ ਹੋਈਏ
ਨੂੰ ਤੁਹਾਨੂੰ ਆਵਾਜ਼ ਜੇ।
ਕੰਮ ਉਹ ਤੇ ਕਰੀਏ ਪਹਿਲਾਂ।
ਉਹ ਸੱਚ
ਆ ਦਵਾ ਦਵਾ ਕਰੋ ਕਰੋ।
ਲੇਟ ਨਾ ਹੋਈਏ।
ਲੈ ਉਹ ਜਾਣਾ
ਚਲੋ
ਚਲੀਏ ਸਮਾਨ ਲੈਣ ਫਿਰ।
ਹੀ ਵੱਡੀ ਕੰਮ ਸੀ।
ਚਲੋ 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 ਚਲੋ
ਚਲੋ ਭਾਜੀ।
ਚਲੋ ਜੀ ਚਲੋ।
ਨਿਕਲੋ ਚਲੋ।
ਮੰਮੀ ਤੁਸੀਂ ਕੰਮ ਵੇਖ ਲਿਓ, ਫਿਰ ਸਵੇਰੇ ਪਾਠ ਕਰਾਉਣਾ, ਫਿਰ ਤੁਹਾਨੂੰ ਕਰਦੇ ਆ।
ਆ ਮੈਂ ਕਰ ਲੂੰ। ਠੀਕ ਠੀਕ ਹੈ ਚਲੋ।
ਚਲੋ ਚਲੋ ਭਾਜੀ, ਚੱਪਲਾਂ ਪਾਈਆਂ ਫਿਰ ਗਾਬੀ ਪਾਓ।